ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਮਸ਼ਹੂਰ ਟਿਕਟੋਕਰ Kamal kaur ਦਾ ਕਤਲ ਹੋ ਜਾਂਦਾ ਹੈਗਾ ਵੈ ਤੇ ਬੂਟਾ ਸਿੰਘ ਨੇ ਅੰਮ੍ਰਿਤਪਾਲ ਮਹਿਰੋਂ, ਜਿਹੜੇ ਕਿ ਇਸ ਕਤਲ ਦੇ ਵਿੱਚ ਮੁਲੱਵਸ ਹੈਗੇ ਆ, ਉਹਨੂੰ ਧਮਕੀ ਲਾਈ ਹੈ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਫਿਰ ਸਿੰਘਾਂ ਵੱਲੋਂ ਰਿਪਲਾਈ ਆਉਂਦਾ ਹੈਗਾ ਵੈ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸਿੰਘਾਂ ਦੀ ਰਡਾਰ ਤੇ ਬੂਟਾ ਚੜ੍ਹ ਗਿਆ, ਯਾਨੀ ਗਿਆਨੀ ਬੂਟਾ ਸਿੰਘ ਹੈ ਜਿਹੜਾ, ਉਹ ਸਿੰਘਾਂ ਦੀ ਰਡਾਰ ਤੇ ਚੜ੍ਹ ਗਿਆ। ਦਰਅਸਲ ਦੇ ਵਿੱਚ ਇੱਕ Amritpal Singh Mahron ਨੂੰ ਉਹਨਾਂ ਨੇ ਧਮਕੀ ਦਿੱਤੀ ਹੈ ਅੱਜ ਵਾਲੀ ਆਪਦੇ ਪੇਜ ਦੇ ਉੱਤੇ, ਆਪਦੀ ਵੀਡੀਓ ਦੇ ਵਿੱਚ, ਤਾਂ ਉਹਨੂੰ ਉਹ ਧਮਕੀ ਮਹਿੰਗੀ ਪੈ ਗਈ ਹੈ। ਅੱਗੋਂ ਰਿਪਲਾਈ ਕੀ ਆਇਆ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਮਾਮਲਾ ਬੜਾ ਗੰਭੀਰ ਹੈ। Kamal kaur ਤੋਂ ਬਾਅਦ ਇਹ ਵੀ ਸਿੱਧ ਹੋ ਗਿਆ, Amritpal Singh Mahron ਨੇ ਵੀ ਦੋ ਲਾਈਵ ਕਰ ਦਿੱਤੀਆਂ ਆਪਦੀਆਂ, ਜਿਹੜੀਆਂ ਕਿ ਦੋ ਵੀਡੀਓ ਜਾਰੀ ਕੀਤੀਆਂ ਆਪਦੇ ਬੰਨਿਓ, ਬਹੁਤ ਵੱਡਾ ਖੁਲਾਸਾ ਕੀਤਾ। ਔਰ ਦੂਜੇ ਪਾਸੇ ਉਹਦੇ ਸਾਥੀ ਜਿਹੜੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦੋਵਾਂ ਨੇ ਕਬੂਲ ਕਰ ਲਿਆ ਕਿ ਭਾਈ ਅਸੀਂ ਇਹ ਅਸ਼ਲੀਲਤਾ ਫੈਲਾਉਂਦੀ ਸੀ Kamal kaur, ਇਹਨੂੰ ਅਸੀਂ ਗੱਡੀ ਚੜਾਇਆ, ਯਾਨੀ ਕਬੂਲਨਾਮਾ ਕਰ ਲਿਆ ਗਿਆ। ਔਰ ਉਸ ਤੋਂ ਬਾਅਦ ਗਿਆਨੀ ਬੂਟਾ ਸਿੰਘ ਇੱਕ ਵੀਡੀਓ ਪਾਉਂਦਾ ਹੈ, ਉਹ ਵੀਡੀਓ ਵੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ, ਜਿਹਦੇ ਵਿੱਚ Amritpal Singh Mahron ਨੂੰ ਇੱਕ ਬਹੁਤ ਵੱਡੀ ਧਮਕੀ ਦਿੱਤੀ ਗਈ ਹੈ ਤੇ ਉਹਨੇ ਕਿਹਾ ਜਿੱਥੇ ਮਰਜ਼ੀ ਟਾਈਮ ਪਾ ਲੈ, ਉਸ ਤੋਂ ਬਾਅਦ ਤੈਨੂੰ ਅਸੀਂ ਟੰਗਾਂਗੇ, ਯਾਨੀ Amritpal Singh Mahron ਨੂੰ ਕਿਹਾ ਗਿਆ। ਔਰ ਉਸ ਤੋਂ ਬਾਅਦ ਉਹਨਾਂ ਦਾ ਰਿਪਲਾਈ ਵੀ ਆ ਜਾਂਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਪਰ ਪਹਿਲਾਂ ਜਿਹੜਾ ਬੂਟੇ ਨੇ ਜਿਹੜੀ ਸ਼ਬਦਾਵਲੀ ਦਾ ਯੂਜ਼ ਕੀਤਾ, ਇਹ ਕਹਿੰਦਾ ਵੀ ਇਹਨਾਂ ਨੇ ਪਹਿਲਾਂ ਬਲਾਤਕਾਰ ਕੀਤਾ Kamal kaur ਦੇ ਨਾਲ, ਔਰ ਉਸ ਤੋਂ ਬਾਅਦ ਇਹਨੂੰ ਕਮਰ ਕੱਸੇ ਦੇ ਨਾਲ ਫਾਹਾ ਦੇ ਕੇ ਮਾਰਿਆ ਗਿਆ, ਜਿਹੜਾ ਕਿ ਲੱਕ ਦੇ ਵਿੱਚ ਬੰਨਿਆ ਹੁੰਦਾ ਸਿੰਘਾਂ ਦੇ। ਤਾਂ ਫੇਰ ਇਹ ਗਿਆਨੀ ਬੂਟਾ ਸਿੰਘ ਕਹਿੰਦਾ ਭਾਈ ਬਲਾਤਕਾਰ ਵੀ ਕੀਤਾ ਔਰ ਜਾਣ ਬੁੱਝ ਕੇ ਇਹਨੂੰ ਬੁਲਾ ਕੇ ਧੋਖਾਧੜੀ ਦੇ ਨਾਲ ਕਹਿੰਦਾ ਮਾਰਿਆ ਗਿਆ, ਯਾਨੀ ਉਹ Kamal kaur ਦੀ ਸਪੋਰਟ ਵਿੱਚ ਹੈ। ਔਰ ਬਹੁਤ ਹੀ ਸਖਤ ਸ਼ਬਦਾਂ ਦੇ ਵਿੱਚ ਯਾਨੀ ਉਸਨੇ ਸਿੱਧੀ ਧਮਕੀ ਦਿੱਤੀ ਹੈ, ਕਹਿੰਦਾ ਹੁਣ ਤੈਨੂੰ ਅਸੀਂ ਟੰਗਾਂਗੇ। ਸੁਣ ਲਓ ਜਰਾ ਧਿਆਨ ਦੇ ਨਾਲ। ਹੋਰ ਵੀ ਲੋਕਾਂ ਨੂੰ ਉਹਨੇ ਅਪੀਲ ਕੀਤੀ ਹੈ। ਉਸ ਤੋਂ ਬਾਅਦ ਬੜੀ ਹੀ ਧਮਾਕੇਦਾਰ ਖਬਰ ਹੈ, ਜਿਹੜਾ ਰਿਪਲਾਈ ਆਇਆ ਬੂਟੇ ਸਿੰਘ ਨੂੰ, ਉਹਨੇ ਵੀ ਇਹਨਾਂ ਦੇ ਹੋਸ਼ ਉਡਾ ਦਿੱਤੇ ਨੇ, ਕਿਉਂਕਿ ਬੂਟੇ ਸਿੰਘ ਨੂੰ ਰਡਾਰ ਤੇ ਲੈ ਲਿਆ ਸਿੰਘਾਂ ਨੇ। ਸੁਣੋ।
ਨੇ। ਔਰ ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ, ਇਹ ਅੰਮ੍ਰਿਤਪਾਲ ਮਹਿਰੋਂ ਜਿਹਨੂੰ ਵੀ ਧਮਕੀ ਦਿੰਦਾ ਮੈਨੂੰ ਫੋਨ ਕਰੇ, ਉਹਨੂੰ ਬਣਾਵਾਂਗੇ ਬੰਦੇ ਦਾ ਪੁੱਤ। ਜਿੱਥੇ ਮਰਜ਼ੀ ਟਾਈਮ ਪਾਉਣਾ ਟਾਈਮ ਪਾ ਲਈ, ਜਿੱਥੇ ਮਰਜ਼ੀ ਕਹੀ ਉੱਥੇ ਖੜ ਕੇ ਗੱਲ ਕਰਾਂਗੇ। ਪਰ ਤੈਨੂੰ ਪਹਿਲਾਂ ਪੁੱਛਾਂਗੇ ਬੰਦਿਆਂ ਵਿੱਚ ਬਹਾ ਕੇ ਵੀ ਉਹ ਕੁੜੀ ਨੂੰ ਕਿਉਂ ਮਾਰਿਆ। ਜੇ ਤੁਸੀਂ ਗੰਦਗੀ ਸਾਫ਼ ਕਰਨੀ ਆ ਨਾ, ਪਹਿਲਾਂ ਜਿਹੜੇ ਆਪਣੇ ਗੁਰਦੁਆਰਿਆਂ ਵਿੱਚ ਆਹ ਦਿੜਬੇ ਦੇ ਵਿੱਚ ਇੱਕ ਚਿੱਟਾ ਵੇਚਦਾ ਗ੍ਰੰਥੀ ਫੜਿਆ, ਕੱਲ ਦੀ ਗੱਲ ਹੈ, ਉਧਰ ਮੂੰਹ ਹੋ ਗਿਆ ਤੁਹਾਡਾ, ਸ਼ਰਮ ਨਹੀਂ ਆਉਂਦੀ ਸਾਨੂੰ?
ਕੀ ਗੱਲਾਂ ਕਰਨ ਲੱਗਿਆ ਸੀ? ਔਰ ਤੇਰੇ ਕੋਲ ਅਥਾਰਟੀ ਕੀ ਹੈ? ਪੰਜਾਬ ਇਕੱਲੇ ਸਿੱਖਾਂ ਦਾ? ਸਭ ਦਾ ਸਾਂਝਾ ਪੰਜਾਬ ਹੈ। ਸਭ ਦੇ ਹੱਥਾਂ ਵਿੱਚ ਫੋਨ ਹੈ, ਜਿਹਨੇ ਕੋਈ ਦੇਖਣਾ ਦੇਖੇ, ਨਹੀਂ ਦੇਖਣਾ ਨਾ ਦੇਖੇ। ਤੁਸੀਂ ਹੁੰਦੇ ਕੌਣ ਹੋ ਇਹ ਗੱਲ ਕਰਨ ਵਾਲੇ? ਮੈਂ ਹਿੱਕ ਠੋਕ ਕੇ ਕਹਿਣਾ ਕਿ ਉਹ ਕੁੜੀ ਨਾਲ ਧੱਕਾ ਹੋਇਆ, ਸਾਰੇ ਪਰਿਵਾਰ ਨੂੰ ਪਾੜਦੇ ਸੀ ਕਿ ਅਸੀਂ ਰੁਪਈਏ ਦੇ ਦਿੰਦੇ, ਘਰ ਬਣਾਉਂਦੇ। ਤੇਰੇ ਕੋਲ ਰੁਪਈਏ ਕਿੱਥੋਂ ਆਉਂਦੇ ਆ ਕੀੜੇ? ਤੂੰ ਰੁਪਈਏ ਕਿੱਥੋਂ ਲੈ ਕੇ ਆਉਣਾ? ਤੂੰ ਤਾਂ ਆਪ ਲੋਕਾਂ ਤੋਂ ਮੰਗ ਕੇ ਪੈਸੇ ਇਕੱਠੇ ਕਰਦਾ, ਬਲੈਕਮੇਲ ਕਰਕੇ ਤੂੰ ਪੈਸੇ ਇਕੱਠੇ ਕਰਦਾ। ਤੁਹਾਡੇ ਕੋਲ ਬੈਂਕ ਲੱਗੀ ਆ ਜੇ ਚਿੱਟਾ ਵੇਚਦੇ ਹੋ? ਏਦਾਂ ਹੀ ਤੁਹਾਡੇ ਕੋਲੇ ਲੋਕਾਂ ਦੀਆਂ ਉਗਰਾਹੀਆਂ ਕੀਤੀਆਂ ਹੋਈਆਂ ਪੈਸੇ ਇਕੱਠੇ ਹੁੰਦੇ ਆ। ਔਰ ਦੂਜੀ ਗੱਲ, ਸਾਡੇ ਜਿਹੜੇ ਕੌਮ ਦੇ ਚੌਧਰੀ, ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਕਹਿੰਦੇ ਅੰਮ੍ਰਿਤਪਾਲ ਜਿੰਦਾਬਾਦ। ਅੰਮ੍ਰਿਤਪਾਲ ਮਹਿਰੋਂ ਨਾ ਕਥਾਵਾਚਕ ਹੈ, ਨਾ ਕਿਸੇ ਗੁਰੂ ਘਰ ਦਾ ਕੋਈ ਗ੍ਰੰਥੀ ਹੈ।
ਤਾਂ ਇਹ ਸੀ ਗਿਆਨੀ ਬੂਟਾ ਸਿੰਘ, ਯਾਨੀ ਜਿਨ੍ਹਾਂ ਨੇ ਧਮਕੀ ਦਿੱਤੀ ਆ। ਹਲੇ ਵੀਡੀਓ ਲੰਬੀ ਆ, ਕਤੀੜ ਤੱਕ ਸ਼ਬਦ ਯੂਜ਼ ਕੀਤਾ ਭਾਈ Amritpal Singh Mahron ਦੇ ਲਈ, ਔਰ ਹੁਣ ਇਹਨਾਂ ਦੀ ਰਡਾਰ ਦੇ ਉੱਤੇ ਆ ਗਿਆ। ਕਿਵੇਂ ਆ ਗਿਆ? ਰਿਪਲਾਈ ਜਿਹੜਾ ਆ ਗਿਆ, ਉਹ ਖਬਰ ਦਿਖਾਉਣੀ ਜ਼ਰੂਰੀ ਆ, ਪੂਰੇ ਪੰਜਾਬ ਨੂੰ ਦੇਖਣਾ ਜ਼ਰੂਰੀ ਹੈ, ਕਿਉਂਕਿ ਜਿਵੇਂ ਗਿਆਨੀ ਬੂਟਾ ਸਿੰਘ ਨੇ ਬਹੁਤ ਭੈੜੀ ਸ਼ਬਦਾਵਲੀ ਦੇ ਵਿੱਚ ਆਪਣੀ ਗੱਲ ਧਰੀ ਹੈ। ਉਹ ਕਹਿੰਦਾ ਕਿ ਉਸ ਕੁੜੀ ਨੂੰ ਗਲਤ ਮਾਰਿਆ ਗਿਆ, ਔਰ ਦੂਜੇ ਪਾਸੇ ਕਹਿੰਦਾ ਹੁਣ ਤੈਨੂੰ ਅਸੀਂ ਟੰਗਾਂਗੇ, ਐ ਨਹੀਂ ਟੰਗਦੇ, ਤੈਨੂੰ ਕਾਨੂੰਨ ਦੇ ਹਿਸਾਬ ਦੇ ਨਾਲ ਟੰਗਾਂਗੇ ਔਰ ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਇਹ Amritpal Singh Mahron ਨੂੰ ਕਹਿ ਰਿਹਾ ਸੀ ਔਰ ਇਸ ਨੂੰ ਇਹ ਭਾਰੀ ਪੈ ਚੁੱਕੀ ਹੈ। ਕਿਵੇਂ ਪੈ ਚੁੱਕੀ ਹੈ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਇਸ ਗੱਲ ਨੂੰ ਸ਼ੇਅਰ ਵੀ ਕਰਨੀ ਹੈ, ਕਿਉਂਕਿ ਪੰਜਾਬ ਦੇ ਲੋਕ ਕੀ ਚਾਹੁੰਦੇ ਆ, ਇਹ ਦੇਖਣਾ ਚਾਹੁੰਦੇ ਆ ਕਿ ਪੰਜਾਬ ਕਿਹੜੇ ਪੱਖ ਦੇ ਵਿੱਚ ਖੜਾ, ਕਿਉਂਕਿ ਬਹੁਤ ਸਾਰੇ 90% ਲੋਕ ਕਹਿ ਰਹੇ ਨੇ ਕਿ Amritpal Singh Mahron ਨੇ ਜੋ ਕੀਤਾ ਉਹ ਸਹੀ ਕੀਤਾ। ਇਹ ਪੁਲਿਸ ਦੀ ਨਜ਼ਰ ਦੇ ਵਿੱਚ ਤਾਂ ਦੇਖੋ ਇੱਕ ਗੁਨਾਹ ਕਿ ਇੱਕ ਬੰਦੇ ਦਾ ਉਹਨੇ ਕਤਲ ਕੀਤਾ ਜਾਂ ਕਿਸੇ ਔਰਤ ਦਾ ਕੀਤਾ, ਇਹ ਗੁਨਾਹ ਮੰਨਿਆ ਜਾ ਰਿਹਾ। ਔਰ ਦੂਜੇ ਪਾਸੇ ਜੇਕਰ ਉਹਨੂੰ ਸਮਾਜ ਦੇ ਨਾਲ ਜੋੜਿਆ ਜਾਵੇ ਤਾਂ ਉਹ ਸਹੀ ਵੀ ਕੀਤਾ। ਇਹ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਵੀ ਕਹਿ ਰਹੇ ਨੇ, ਬਹੁਤ ਸਾਰੀ ਪੰਜਾਬ ਦੀ ਜਨਤਾ ਦੀ ਆਵਾਜ਼ ਹੈ, ਤਾਂ ਉਹ ਤੁਹਾਡੇ ਸਾਹਮਣੇ ਧਰ ਰਹੇ ਆ। ਤਾਂ ਹੁਣ ਜਿਹੜਾ ਇਹ ਰਿਪਲਾਈ ਹੈ, ਇਹ ਬੜਾ ਹੀ ਧਮਾਕੇਦਾਰ ਹੈ, ਕਿਉਂਕਿ ਜਦੋਂ ਹੀ ਬੂਟੇ ਦੀ ਵੀਡੀਓ ਪੈਂਦੀ ਹੈ ਆਪਣੇ ਚੈਨਲ ਤੇ ਸੁਬਾਹ, ਤਾਂ ਉਦੋਂ ਉਸ ਤੋਂ ਕਈ ਘੰਟਿਆਂ ਬਾਅਦ ਇਹ ਰਿਪਲਾਈ ਆ ਜਾਂਦਾ। ਤਾਂ ਸੁਣੋ ਜਰਾ ਇਹਦੇ ਲਈ ਕੀ ਰਿਪਲਾਈ ਆਇਆ, ਬੜੇ ਹੀ ਧਿਆਨ ਦੇ ਨਾਲ ਸੁਣੋ।
ਲਓ, ਇੱਕ ਕਹਿੰਦਾ ਉਹ ਨਹਾਉਂਦਾ ਨਹੀਂ, ਲੈਣਾ ਨਹੀਂ ਦੇਣਾ, ਨਿਹੰਗ ਸਿੰਘਾਂ ਦੇ ਬਾਣੇ ਨੂੰ ਬਦਨਾਮ ਕਰ ਰੱਖਿਆ, ਨਹਾ ਕੇ ਨਹੀਂ ਆਉਂਦਾ। ਤੇ ਉਹ ਕਹਿੰਦਾ ਮੇਰੇ ਨਾਲ ਕੰਟੈਕਟ ਕਰੋ ਤੇ ਤੁਹਾਨੂੰ ਤਾਂ ਕਹਿੰਦੇ ਤੂੰ ਹੀ ਕੰਟੈਕਟ ਕਰ, ਆ ਜਾ ਮੈਦਾਨ ਦੇ ਵਿੱਚ ਆ, ਸੜਿਆ ਹੋਇਆ ਬੰਦਿਆ, ਤੂੰ ਬਾਣੇ ਨੂੰ ਪਾ ਕੇ ਬਦਨਾਮ ਕਰਦਾ ਫਿਰਦਾ, ਕਈ ਕਈ ਦਿਨ ਤੋਂ ਨਹਾਉਂਦਾ ਨਹੀਂ ਹੈਗਾ, ਆ ਸਾਡੇ ਮੈਦਾਨ ਦੇ ਸਾਹਮਣੇ ਆ ਸਾਡੇ, ਤੈਨੂੰ ਪੁੱਛੀਏ ਅੱਜ ਜਿੱਥੇ ਮਰਜ਼ੀ ਬੰਨ੍ਹ ਲਈ। ਤੂੰ ਕਹਿਣਾ ਮੈਨੂੰ ਮੇਰੇ ਨਾਲ ਕੰਟੈਕਟ ਕਰ, ਤੂੰ ਤੁਹਾਨੂੰ ਧਮਕੀ ਦਿੰਦਾ।
ਤੇਰੇ ਨਾਲ ਕੀ ਕੰਟੈਕਟ ਕਰੀ? ਤੂੰ ਤਾਂ ਆਪ ਛੜੇ ਦਾ ਖਾਚਾ, ਸਰਕਾਰੀ ਟੌਟ ਬੰਦਾ। ਇੱਕ ਉਹ ਹੋਰ ਕਹੀ ਜਾਂਦਾ ਉਹਨਾਂ ਨੇ ਬਲਾਤਕਾਰ ਕਰਿਆ ਇੱਕ, ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਅਣਖੀ ਯੋਧੇ ਨੇ, ਉਹਨਾਂ ਤੇ ਕਿਵੇਂ ਠੱਲ ਪਾਉਣੀ ਆ, ਆਪਦੇ ਕੋਲੋਂ ਹੀ ਲਾਈ ਜਾਂਦਾ, ਮਾਰੀ ਜਾਂਦੇ ਨੇ ਬਕਵਾਸ ਬਾਜੀ। ਜਿਹੜੇ ਉਹਦੇ ਪੈਰੋਕਾਰ ਸੇਵਕ ਬਣਦੇ ਨਾ, ਫਿਰ ਹੁਣ ਤੁਸੀਂ ਆਪਦੇ ਘਰਾਂ ਦੇ ਵਿੱਚ ਖੋਲ ਲਓ ਇਹ ਜਿਹੜੇ ਚੈਨਲ ਨੇ, ਉਹਨਾਂ ਤੇ ਦਿਖਾਇਆ ਕਰੋ ਜਿਸਮ, ਉਹਨਾਂ ਤੇ ਕਰਿਆ ਕਰੋ ਤੁਸੀਂ ਉਹ ਜਿਹੜਾ ਕੁਛ ਉਹ ਕਰ ਤੁਸੀਂ ਕਰਿਆ ਕਰੋ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਪੰਜਾਬ ਦਾ ਮਾਹੌਲ ਗੰਦਾ ਕਰਨ ਲੱਗੇ ਹੋਏ ਹੋ, ਉਹਦੀਆਂ ਸਪੋਰਟਾਂ ਕਰ ਕਰਕੇ ਇਹੋ ਜਿਹੀ ਗੰਦਗੀ ਦੀਆਂ। ਤੇ ਖਾਲਸਾ ਪੰਥ ਹੈ ਨਹੀਂ ਬਖਸ਼ੂਗਾ ਕਿਸੇ ਨੂੰ। ਜੇ ਕੋਈ ਪੰਜਾਬ ਦਾ ਵਾਤਾਵਰਣ ਮਾਹੌਲ ਗੰਦਗੀ ਫੈਲਾਊਗਾ, ਚਾਹੇ ਕਿਸੇ ਰੂਪ ਦੇ ਵਿੱਚ ਆ, ਉਹਨੂੰ ਸਿੰਘ ਨਹੀਂ ਛੱਡਣਗੇ। ਸਿੰਘ ਭੱਜਦੇ ਵੀ ਹੈ ਨਹੀਂ, ਸਿੰਘ ਗ੍ਰਿਫਤਾਰੀਆਂ ਵੀ ਦਿੰਦੇ ਨੇ ਤੇ ਅਣਖ ਦੇ ਨਾਲ ਜਿਉਣਾ ਚਾਹੁੰਦੇ।
ਤਾਂ ਦਰਅਸਲ ਦੇ ਵਿੱਚ ਬਾਬਾ ਰਾਜਾ ਰਾਜ ਸਿੰਘ ਵੱਲੋਂ ਵੀ ਇੱਕ ਬਹੁਤ ਵਧੀਆ ਧਮਕੀ ਦਿੱਤੀ ਗਈ ਹੈ, ਇਹਨੂੰ ਰਿਪਲਾਈ ਦਿੱਤਾ ਗਿਆ। ਇਹ ਬਾਬਾ ਰਾਜਾ ਰਾਜ ਸਿੰਘ ਨੇ ਕਿਹਾ, ਕਹਿੰਦਾ ਚੰਡੀਗੜ੍ਹ ਦੇ ਵਿੱਚ ਬੰਦੀ ਸਿੰਘਾਂ ਦੇ ਮੋਰਚੇ ਤੇ ਬੈਠੇ ਆ, 2-2.5 ਸਾਲ ਹੋ ਗਏ ਨੇ, ਇੱਥੇ ਆ ਜਾ ਜੇਕਰ ਤੂੰ ਟਾਈਮ ਪਾਉਣਾ। ਤਾਂ ਗਿਆਨੀ ਬੂਟਾ ਸਿੰਘ ਦੀ ਕਿਹੜੀ ਗੱਲ ਤੋਂ ਚਿੜ ਗਏ ਆ ਸਾਰੇ, ਜਿਹੜਾ ਕਿ ਰਿਪਲਾਈ ਆਉਣੇ ਸ਼ੁਰੂ ਹੋ ਗਏ ਨੇ। ਹੁਣ ਕਹਿੰਦੇ Amritpal Singh ਦੀ ਰਡਾਰ ਤੇ ਗਿਆਨੀ ਬੂਟਾ ਹੈ, ਕਦੇ ਵੀ ਉਹਦੀ ਵੀਡੀਓ ਪਾ ਸਕਦੀ ਹੈ, ਕਿਉਂਕਿ ਬੂਟੇ ਨੇ ਜਿਹੜੀ ਆ ਅਸਲ ਦੇ ਵਿੱਚ ਗੱਲ ਕਹੀ ਉਹ ਵੀ ਤੁਹਾਨੂੰ ਮੈਂ ਸੁਣਾਉਂਗਾ, ਕਿਉਂਕਿ ਗਿਆਨੀ ਬੂਟਾ ਸਿੰਘ ਨੇ ਉਹਨੂੰ ਧਮਕੀ ਦਿੱਤੀ ਹੈ, ਕਹਿੰਦਾ ਹੁਣ ਤੈਨੂੰ ਅਸੀਂ ਟੰਗਾਂਗੇ। ਤੇ ਪਹਿਲਾਂ ਕਹਿੰਦਾ ਕੀ ਸੀ ਕਿ ਬਲਾਤਕਾਰ ਕੀਤਾ, ਸੁਣ ਲਓ।
ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ Kamal kaur ਦੇ ਨਾਲ ਬਲਾਤਕਾਰ ਕੀਤਾ, ਉਦੋਂ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ।
ਤਾਂ ਹੁਣ ਜਿਹੜੀ ਗਿਆਨੀ ਬੂਟਾ ਸਿੰਘ ਦੀ ਵੀਡੀਓ ਪੈਂਦੀ ਆ ਆਪਦੇ ਚੈਨਲ ਤੇ, ਉਹਨੇ ਇੱਕ ਬਹੁਤ ਵੱਡਾ ਮਾਹੌਲ ਖੜਾ ਕਰ ਦਿੱਤਾ ਹੈ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਕਈ ਸਾਰੇ ਚੈਨਲ ਪਾ ਚੁੱਕੇ ਨੇ ਔਰ ਲੋਕ ਵਿੱਚ ਇਹ ਵੀ ਕਹਿ ਰਹੇ ਨੇ, ਕਹਿੰਦੇ ਹੁਣ ਗਿਆਨੀ ਬੂਟਾ Amritpal Singh Mahron ਦੀ ਰਡਾਰ ਤੇ, ਲੋਕ ਬਹੁਤ ਸਾਰੇ ਕਹਿ ਰਹੇ, ਕਿਉਂਕਿ ਬਾਬਾ ਰਾਜਾ ਰਾਜ ਸਿੰਘ ਨੇ ਖੁਦ ਆਪ ਚੈਨਲ ਦੇ ਉੱਤੇ ਇੰਟਰਵਿਊ ਦੇ ਦਿੱਤਾ ਹੈ। ਔਰ ਉਸ ਤੋਂ ਬਾਅਦ ਇਹਨੇ ਇਹ ਗੱਲ ਸਭ ਤੋਂ ਵੱਡੀ ਜਿਹੜੀ ਕਹੀ ਹੈ ਉਹ ਇਹ ਹੈ, ਕਹਿੰਦਾ ਜੇਕਰ ਹੁਣ Amritpal Singh Mahron ਦੀ ਕੋਈ ਵੀ ਵੀਡੀਓ ਪੈਂਦੀ ਆ ਤਾਂ ਮੈਂ ਉਸ ਨੂੰ ਟੰਗ ਦੂੰਗਾ। ਇਹ ਗਿਆਨੀ ਬੂਟਾ ਸਿੰਘ ਦੇ ਸ਼ਬਦ ਸੀ। ਤਾਂ ਅੱਗੇ ਕੀ ਹੁੰਦਾ 2-4 ਦਿਨਾਂ ਦੇ ਵਿੱਚ, ਇਹ ਤਾਂ ਦੇਖਣ ਵਾਲੀ ਗੱਲ ਹੈ ਕਿ Amritpal Singh Mahron ਕੁਛ ਇਹਦੇ ਲਈ ਵੀਡੀਓ ਪਾਉਂਦੇ ਆ ਜਾਂ ਇਸ ਨੂੰ ਕੋਈ ਗੱਲ ਕਹਿੰਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Kamal kaur ਬੀਤੇ ਦਿਨੋਂ ਮਸ਼ਹੂਰ ਟਿਕਟੋਕਰ ਜਿਹੜੀ ਹੈਗੀ ਆ, ਉਹਦਾ ਕਤਲ ਹੋ ਜਾਂਦਾ ਹੈਗਾ ਵਾ ਔਰ ਅੰਮ੍ਰਿਤਪਾਲ ਮਹਿਰੋਂ ਨੂੰ ਇਸ ਕੇਸ ਵਿੱਚ ਮੁਲੱਵਸ ਕੀਤਾ ਜਾਂਦਾ ਹੈਗਾ ਵਾ। ਔਰ ਹੁਣ ਜਿਹੜੀ ਤਾਜ਼ਾ ਖਬਰ ਆ ਰਹੀ ਹੈ ਉਸ ਦੇ ਮੁਤਾਬਿਕ ਉਹਦੇ ਦੋ ਸਾਥੀ ਜਿਹੜੇ ਨਾਮਜ਼ਦ ਹੈਗੇ ਸੀ, ਉਹਨਾਂ ਨੇ ਕਬੂਲ ਕਰ ਲਿਆ ਹੈ ਕਿ ਇਹ ਕਤਲ ਅਸੀਂ ਕੀਤਾ ਹੈਗਾ ਵਾ ਔਰ ਅਸੀਂ ਭੁਗਤਣੇ ਵਾਸਤੇ ਤਿਆਰ ਹੈਗੇ ਹਾਂ। ਉਸ ਤੋਂ ਬਾਅਦ ਬੂਟਾ ਸਿੰਘ ਦਾ ਬਿਆਨ ਆਉਂਦਾ ਹੈਗਾ ਵਾ ਕਿ ਇਹਨਾਂ ਨੇ ਉਸ ਕੁੜੀ ਦੇ ਨਾਲ ਜ਼ਿਆਦਤੀ ਕੀਤੀ ਹੈ, ਇਹਨਾਂ ਨੇ ਉਹਨੂੰ ਨਿਰਦੋਸ਼ ਕਤਲ ਕੀਤਾ ਹੈਗਾ ਵਾ। ਉਹ ਆਪਣੇ ਪੂਰੇ ਪਰਿਵਾਰ ਨੂੰ ਪਾਲਦੀ ਸੀਗੀ ਆਪ ਤੇ ਇਹ ਚੰਦਾ ਮੰਗਦੇ ਹੈਗੇ ਆ ਲੋਕਾਂ ਕੋਲ, ਇਹਨਾਂ ਨੇ ਮੰਗ ਮੰਗ ਕੇ ਇਕੱਠਾ ਕੀਤਾ ਹੈਗਾ ਵਾ। ਤੇ ਇਹ ਜਿਹੜੇ ਆਪਣਾ ਆਪੇ ਗੁਜ਼ਰ ਬਸਰ ਕਰਦੇ ਆ, اوہناں ਨੂੰ ਧਮਕੀਆਂ ਲਾਉਂਦੇ ਹੈਗੇ ਆ। ਹੁਣ ਅਗਰ ਇਹਨੇ ਕੋਈ ਧਮਕੀ ਲਾਈ ਤੇ ਮੇਰੇ ਨਾਲ ਇਹ ਟਾਈਮ ਸੈੱਟ ਕਰ ਲਏ, ਜਿੱਥੇ ਇਹਨੇ ਮਿਲਣਾ ਹੈ ਉੱਥੇ ਇਹਦੇ ਨਾਲ ਮੁਲਾਕਾਤ ਕਰਾਂਗੇ ਔਰ ਉਸ ਤੋਂ ਬਾਅਦ ਇਹਨੂੰ ਟੰਗਾਂਗੇ। ਇਹ ਕਹਿਣਾ ਸੀਗਾ ਬੂਟਾ ਸਿੰਘ ਦਾ, ਤੁਸੀਂ ਵੀਡੀਓ ਦੇ ਵਿੱਚ ਵੀ ਸੁਣ ਲਿਆ। ਉਸ ਤੋਂ ਬਾਅਦ ਬਾਬਾ ਰਾਜਾ ਰਾਜ ਸਿੰਘ ਵੱਲੋਂ ਜਿਹੜਾ ਵਾ ਉਹ ਇਸ ਚੀਜ਼ ਦਾ ਰਿਪਲਾਈ ਆਉਂਦਾ ਹੈਗਾ ਵੈ ਕਿ ਬੂਟਾ ਸਿੰਘ ਜਿਹੜਾ ਕਿ ਜਿਹਨੂੰ ਕੋਈ ਸਿੰਘ ਹੀ ਨਹੀਂ ਮੰਨਦਾ ਹੈਗਾ, ਉਹ ਆਪਣੇ ਆਪ ਨੂੰ ਸਿੰਘਾਂ ਦਾ ਹਿੱਸਾ ਸਮਝਦਾ ਹੈਗਾ ਵੈ ਔਰ ਅੰਮ੍ਰਿਤਪਾਲ ਮਹਿਰੋਂ ਨੂੰ ਜਿਹੜੀਆਂ ਵੱਡੀਆਂ ਵੱਡੀਆਂ ਧਮਕੀਆਂ ਲਾਉਣ ਡਿਆ ਹੈਗਾ, ਮੈਦਾਨ ਦੇ ਵਿੱਚ ਆਏ, ਅਸੀਂ ਬੰਦੀ ਸਿੰਘਾਂ ਦਾ ਮੋਰਚਾ ਲਾਇਆ, 2 ਸਾਲ ਹੋ ਗਏ ਸਾਨੂੰ ਮੋਰਚੇ ਲਾਏ ਨੂੰ, ਅਗਰ ਇਹਨੇ ਮੁਲਾਕਾਤ ਕਰਨੀ ਹੈ, ਇਹਨੂੰ ਬਹੁਤਾ ਸ਼ੌਕ ਹੈ ਮਿਲਣੇ ਦਾ ਤੇ ਉਸ ਜਗ੍ਹਾ ਤੇ ਆਈਏ, ਅਸੀਂ ਮਿਲਣੇ ਨੂੰ ਤਿਆਰ ਹੈਗੇ ਹਾਂ। ਬਾਕੀ ਵੀਰੋ, ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਸੀਗਾ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।